ਆਮ ਹੀ ਇਹ ਗੱਲ ਚੱਲਦੀ ਹੈ ਕਿ ਪੰਜਾਬੀ ਧੜਾ ਧੜ ਜਾ ਰਹੇ ਬਾਹਰ ਨੇ। ਕਈ ਮਜਬੂਰੀ ਬਸ ਸ਼ੌਕ ਨੂੰ ਅਤੇ ਕਈ ਮਿਹਣਿਆਂ ਦੀ ਇੱਥੇ ਝੱਲ ਸਕਦੇ ਨਾ ਮਾਰ ਨੇ। ਕਈ ਇੱਥੇ ਆਪਣਾ ਕੰਮ ਚਲਾ ਕੇ ਖੁਸ਼ ਨੇ, ਕਈ ਇੱਥੇ ਆਪਣਾ ਕੰਮ ਚਲਾ ਕੇ ਖੁਸ਼ ਨੇ। ਵਿਰੋਧਤਾ ਅਤੇ ਈਰਖਾ ਵਾਲੇ ਘੇਰ ਲੈਂਦੇ ਅੱਧ ਵਿਚਕਾਰ ਨੇ। ਸੱਚ ਅਤੇ ਇਮਾਨਦਾਰੀ ਦੀ ਸਪੋਰਟ ਨਹੀਂ ਕਰਦੇ ਬਹੁਤੇ ਇੱਥੇ, ਸੱਚ ਅਤੇ ਇਮਾਨਦਾਰੀ ਦੀ ਸਪੋਰਟ ਨਹੀਂ ਕਰਦੇ ਬਹੁਤੇ ਇੱਥੇ। ਗਧੇ ਘੋੜੇ ਦਾ ਮੁੱਲ ਲਾਉਂਦੇ ਜਮਾਂ ਇੱਕਸਾਰ ਨੇ। ਆਪਣੇ ਪਿੰਡ ਦਾ ਨਾਮ ਰੋਸ਼ਨ ਕਰਨ ਲਈ ਕਈ ਚਲਾਉਂਦੇ ਨੇ ਕੰਮ ਇੱਥੇ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰਨ ਲਈ ਕਈ ਚਲਾਉਂਦੇ ਨੇ ਕੰਮ ਇੱਥੇ। ਝੂਠੀਆਂ ਦਰਖਾਸਤਾਂ 'ਤੇ ਖਿੱਚੀ ਜਾਂਦੇ ਲੱਤਾਂ ਵਾਰ-ਵਾਰ ਨੇ। ਬਾਹਰ ਜਾ ਕੇ ਬੜਾ ਯਾਦ ਕਰਦੇ ਨੇ ਪਿੰਡ ਅਤੇ ਪੰਜਾਬ ਤਾਈਂ, ਬਾਹਰ ਜਾ ਕੇ ਬੜਾ ਯਾਦ ਕਰਦੇ ਨੇ ਪਿੰਡ ਅਤੇ ਪੰਜਾਬ ਤਾਈਂ। ਛੱਡਿਓ ਨਾ ਘਰ ਕਹਿੰਦੇ ਭਾਵੇਂ ਔਕੜਾਂ ਹਜ਼ਾਰ ਨੇ। ਕਰਵਾਓ ਨਾ ਪੰਜਾਬ ਅਤੇ ਪਿੰਡ ਵਿਹਲੇ ਈਰਖਾ ਕਰਨ ਵਾਲਿਓ, ਕਰਵਾਓ ਨਾ ਪੰਜਾਬ ਅਤੇ ਪਿੰਡ ਵਿਹਲੇ ਈਰਖਾ ਕਰਨ ਵਾਲਿਓ। ਸ਼ਾਬਾਸ਼ ਦਿਓ ਜੋ ਦਸਾਂ ਨਹੁੰਆਂ ਦੀ ਕਮਾਈ ਨਾਲ ਕਰਦੇ ਪਿੰਡ ਨੂੰ ਪਿਆਰ ਨੇ। ਚੰਗੇ ਨੂੰ ਚੰਗਾ ਅਤੇ ਮਾੜੇ ਨੂੰ ਮਾੜਾ ਕਹਿਣ ਦੀ ਆਦਤ ਪਾ ਲਓ ਤੁਸੀਂ ਬਸ। ਪਿੰਡ ਦੇ ਵਿਕਾਸ ਵਾਲੇ ਹੋ ਜਾਣੇ ਜੈ ਜੈਕਾਰ ਨੇ। ਪਿੰਡਾਂ ਵਾਲੀ ਲੀਡਰੀ ਨੇ ਖਾ ਲਿਆ ਏਕਾ ਅਤੇ ਵਿਕਾਸ ਰੋਕ ਤੇ, ਪਿੰਡਾਂ ਵਾਲੀ ਲੀਡਰੀ ਨੇ ਖਾ ਲਿਆ ਏਕਾ ਅਤੇ ਵਿਕਾਸ ਰੋਕ ਤੇ। ਬਣੇ ਨਾ ਸਿਆਣੇ ਜੇ ਨਾ ਸੰਭਲੇ ਲੋਕੀ ਜੋਗੇ ਵਾਲਿਆ, ਇੱਕ ਦਿਨ ਜ਼ਰੂਰ ਹਾਰਨੇ, ਇੱਕ ਦਿਨ ਜ਼ਰੂਰ ਹਾਰਨੇ। ਧੰਨਵਾਦ।